ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਕੱਲ੍ਹ ਦੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਅਚਲ ਬਟਾਲੇ ਦੀ ਧਰਤੀ ਤੇ ਪਹੁੰਚਦੇ ਨੇ, ਉਹਨਾਂ ਜੋਗੀਆਂ ਦੇ ਨਾਲ ਸ਼ਿਵਰਾਤਰੀ ਦੇ ਮੇਲੇ ਵਿੱਚ ਵਿਚਾਰ ਗੋਸ਼ਟੀ ਕਰਦੇ ਨੇ, ਵਿਚਾਰ ਚਰਚਾ ਕਰਦੇ ਨੇ। ਉਹਨਾਂ ਜੋਗੀਆਂ ਦਾ ਮੁਖੀ ਸੀ ਜੋਗੀ ਭੰਗਰਨਾਥ, ਜਿਹੜਾ ਗੁਰੂ ਨਾਨਕ ਮਹਾਰਾਜ ਜੀ ਨੂੰ ਸਵਾਲ ਕਰਦਾ ਹੈ ਤੇ ਗੁਰੂ ਨਾਨਕ ਮਹਾਰਾਜ ਉਸ ਸਵਾਲ ਦਾ ਤਸੱਲੀ ਬਖਸ਼ ਜਵਾਬ ਦਿੰਦੇ ਨੇ। ਉਹ ਜਦੋਂ ਜੋਗੀ ਖਿੱਝ ਜਾਂਦਾ ਹੈ, ਕਲਫ ਜਾਂਦਾ ਹੈ, ਤਾਂ ਗੁਰੂ ਨਾਨਕ ਮਹਾਰਾਜ ਨੂੰ ਆਖਦਾ ਹੈ ਕਿ ਤੁਸੀਂ ਤਾਂ ਪਹਿਲਾਂ ਗ੍ਰਹਿਸਤ ਤਿਆਗ ਦਿੱਤਾ ਸੀ, ਛੱਡ ਦਿੱਤਾ ਸੀ, ਸੰਨਿਆਸੀ ਬਣ ਗਏ ਸੀ, ਉਦਾਸੀ ਬਣ ਗਏ ਸੀ, ਉਦਾਸੀਆਂ ਵਾਲਾ ਪਹਿਰਾਵਾ ਪਹਿਨ ਲਿਆ ਸੀ, ਪਰ ਹੁਣ ਤਾਂ ਤੁਸੀਂ ਉਦਾਸੀਆਂ ਵਾਲਾ ਪਹਿਰਾਵਾ ਤਿਆਗ ਕੇ ਫਿਰ ਗ੍ਰਹਿਸਤੀਆਂ ਵਾਲਾ ਬਾਣਾ ਪਾ ਲਿਆ, ਫਿਰ ਤੁਸੀਂ ਗ੍ਰਹਿਸਤ ਦੇ ਵਿੱਚ ਆ ਗਏ। ਤੇ ਗੁਰੂ ਨਾਨਕ ਮਹਾਰਾਜ ਨੂੰ ਆਖਦਾ ਉਹ ਜੋਗੀ ਕਿ ਤੁਸੀਂ ਹੁਣ ਸਾਧੂ ਨਹੀਂ ਰਹੇ, ਸੰਤ ਨਹੀਂ ਰਹੇ, ਸੰਨਿਆਸੀ ਜਾਂ ਉਦਾਸੀ ਨਹੀਂ ਰਹੇ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਭੰਗਰਨਾਥ ਦੀ ਤਸੱਲੀ ਕਰਵਾ ਦਿੱਤੀ। ਕਹਿੰਦੇ ਗੱਲ ਸੁਣੋ ਭੰਗਰਨਾਥ, ਘਰ ਤਿਆਗਣ ਦੇ ਨਾਲ, ਘਰ-ਬਾਰ ਛੱਡਣ ਦੇ ਨਾਲ ਕੋਈ ਸੰਨਿਆਸੀ ਨਹੀਂ ਬਣਦਾ। ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਗ੍ਰਹਿਸਤ ਪ੍ਰਵਾਨ ਕਰਕੇ ਵੀ ਅਸੀਂ ਸੰਨਿਆਸੀ ਬਣ ਸਕਦੇ ਹਾਂ। ਅਸੀਂ ਮੋਹ ਮਾਇਆ ਤੋਂ ਉੱਪਰ ਉੱਠਣਾ ਹੈ। ਤੇ ਜਿਹੜੇ ਤੁਸੀਂ ਗ੍ਰਹਿਸਤ ਨੂੰ ਤਿਆਗਿਆ, ਜਿਹੜੇ ਪਰਿਵਾਰਾਂ ਨੂੰ ਤੁਸੀਂ ਛੱਡਿਆ ਹੈ, ਜੇ ਤੁਸੀਂ ਆਪਣੇ ਆਪ ਨੂੰ ਐਡੇ ਵੱਡੇ ਸੰਨਿਆਸੀ ਅਖਵਾਉਂਦੇ ਹੋ, ਫਿਰ ਤੁਸੀਂ ਉਹਨਾਂ ਦੇ ਘਰ ਮੰਗਣ ਕਿਉਂ ਜਾਂਦੇ ਹੋ? ਕਿਉਂਕਿ ਜੋ ਰੋਟੀ ਪਾਣੀ ਹੈ ਜਾਂ ਕੱਪੜਾ ਲੀੜਾ ਹੈ, ਤੁਸੀਂ ਗ੍ਰਹਿਸਤੀਆਂ ਨੂੰ ਹੀ ਕਹਿੰਦੇ ਹੋ ਨਾ ਸਾਨੂੰ ਦਿਓ, ਤੇ ਗ੍ਰਹਿਸਤੀਆਂ ਨੂੰ ਹੀ ਤੁਸੀਂ ਮਾੜਾ ਆਖਦੇ ਹੋ। ਤੇ ਜਦੋਂ ਗੁਰੂ ਨਾਨਕ ਮਹਾਰਾਜ ਨੇ ਇਹ ਗੱਲ ਆਖੀ ਤਾਂ ਉਹ ਹੋਰ ਖਿੱਝ ਜਾਂਦਾ ਹੈ, ਕਲਫ ਜਾਂਦਾ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ ਗੱਲ ਹੀ ਸਪਸ਼ਟ ਕਰ ਦਿੱਤੀ ਸੀ। ਪਹਿਲੀ ਗੱਲ ਤਾਂ ਇਹ ਕਿ ਮੈਂ ਘਰ ਨਹੀਂ ਸੀ ਤਿਆਗਿਆ, ਮੈਂ ਘਰ ਤੋਂ ਵਿਦਾਇਗੀ ਲੈ ਕੇ ਇਸ ਜਗਤ ਜਲੰਦੇ ਨੂੰ ਤਾਰਨ ਗਿਆ ਸੀ, ਫਿਰ ਮੈਂ ਆਪਣੇ ਘਰ ਦੇ ਵਿੱਚ ਆ ਗਿਆ ਹਾਂ। ਗ੍ਰਹਿਸਤ ਦੇ ਵਿੱਚ ਰਹਿ ਕੇ ਵੀ ਅਸੀਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਤੇ ਗੱਲ ਸੁਣ ਉਹ ਭੰਗਰਨਾਥ, ਉਹ ਜੋਗੀਆ, ਜੇ ਸਾਰੇ ਲੋਕ ਹੀ ਗ੍ਰਹਿਸਤ ਤਿਆਗ ਦੇਣ ਤਾਂ ਇਹ ਜਿਹੜਾ ਸੰਸਾਰ ਹੈ ਇਹ ਅੱਗੇ ਕਿਵੇਂ ਵਧੇਗਾ? ਜੇ ਅੱਗੇ ਨਹੀਂ ਵਧੇਗਾ ਤਾਂ ਇਹ ਸੰਸਾਰ ਖਤਮ ਹੋ ਜਾਏਗਾ, ਤੇ ਜੇ ਸੰਸਾਰ ਖਤਮ ਹੋ ਗਿਆ ਫਿਰ ਇਹ ਤੁਹਾਡੇ ਸੰਨਿਆਸੀ ਹੋਣ ਦਾ ਕਿਆ ਫਾਇਦਾ? ਤੇ ਗੁਰੂ ਨਾਨਕ ਮਹਾਰਾਜ ਨੇ ਜਦੋਂ ਇੰਨੀ ਤਸੱਲੀ ਕਰਵਾਈ ਤਾਂ ਗੁਰੂ ਪਿਆਰਿਓ, ਉਹ ਜੋਗੀ ਜਦੋਂ ਆਪਣੀ ਵਿਚਾਰ ਗੋਸ਼ਟੀ ਵਿੱਚ ਹਾਰ ਜਾਂਦਾ ਹੈ ਤਾਂ ਤੁਹਾਨੂੰ ਪਤਾ ਜਿਹੜਾ ਹਾਰਿਆ ਹੋਇਆ ਹੈ ਉਹ ਤਾਂ ਹਮੇਸ਼ਾ ਗਲ ਨੂੰ ਪੈਂਦਾ ਹੈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੁਆਲੇ ਹੋ ਜਾਂਦਾ। ਜਦੋਂ ਉਹ ਮੁਖੀ ਭੰਗਰਨਾਥ ਦੁਆਲੇ ਹੁੰਦਾ ਗੁਰੂ ਨਾਨਕ ਮਹਾਰਾਜ ਜੀ ਤੇ, ਤਾਂ ਬਾਕੀ ਜੋਗੀ ਵੀ ਉੱਠ ਕੇ ਆ ਜਾਂਦੇ ਨੇ।
ਇੱਥੋਂ ਤੱਕ ਆਪ ਜੀ ਨੇ ਇਤਿਹਾਸ ਸੁਣਿਆ। ਸੋ ਲੋ ਆਓ ਆਪਾਂ ਅਗਲਾ ਇਤਿਹਾਸ ਸਾਂਝਾ ਕਰਦੇ ਹਾਂ, ਜੋ ਭਾਈ ਗੁਰਦਾਸ ਜੀ ਨੇ ਵਾਰ ਨੰਬਰ ਇੱਕ ਪੌੜੀ ਨੰਬਰ ਇਕਤਾਲੀ ਦੇ ਵਿੱਚ ਦਰਜ ਕੀਤਾ ਹੈ। ਕੀ ਕਹਿੰਦੇ ਨੇ ਭਾਈ ਗੁਰਦਾਸ ਜੀ ਕਿ ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਜੋਗੀਆਂ ਤ ਸਾਧੂਆਂ ਦੀ ਤਸੱਲੀ ਕਰਵਾ ਦਿੱਤੀ ਤਾਂ ਉਹ ਕਲਫ ਜਾਂਦੇ ਨੇ, ਸੜ ਬਲ ਕੇ ਕੋਲਾ ਬਣ ਜਾਂਦੇ ਨੇ ਤੇ ਗੁਰੂ ਨਾਨਕ ਮਹਾਰਾਜ ਜੀ ਨਾਲ ਵਿਚਾਰ ਚਰਚਾ ਕਰਨ ਦੇ ਲਈ ਉੱਠ ਕੇ ਆ ਜਾਂਦੇ ਨੇ। ਕੀ ਹੁੰਦਾ ਹੈ ਅੱਗੇ? ਲੋ ਗੁਰੂ ਪਿਆਰਿਓ, ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਦੇ ਹਾਂ, ਜੋ ਮੈਂ ਹਰ ਵੇਲੇ ਹਰ ਵਕਤ ਕਰਦਾ ਹੁੰਦਾ, ਕਿ ਪਹਿਲਾਂ ਤਾਂ ਇਸ ਵੀਡੀਓ ਨੂੰ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਕੇ ਇਹ ਇੱਕ ਸੇਵਾ ਖੱਟਿਓ ਤਾਂ ਜੋ ਉਹਨਾਂ ਨੂੰ ਵੀ ਇਤਿਹਾਸ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਹੁਣ ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਜੋਗੀਆਂ ਸਾਧੂਆਂ ਜਾਂ ਉਹਨਾਂ ਸੰਨਿਆਸੀਆਂ ਦੀ ਤਸੱਲੀ ਕਰਵਾ ਦਿੱਤੀ ਕਿ ਘਰ-ਬਾਰ ਤਿਆਗਣ ਦੇ ਨਾਲ ਕੋਈ ਜੋਗੀ ਨਹੀਂ ਬਣਦਾ, ਭਾਈ ਗੁਰਦਾਸ ਜੀ ਕਹਿੰਦੇ ਇਹ ਸੁਣ ਬਚਨ ਜੋਗੀ ਸਰਾਂ। ਜਦੋਂ ਜੋਗੀਆਂ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਇਹ ਬਚਨ ਸੁਣੇ ਤਾਂ ਮਾਰ ਕਿਲਕ, ਕਿਲਕ ਦਾ ਮਤਲਬ ਹੈ ਕਿਲਕਾਰੀ। ਜਦੋਂ ਜਿਹੜਾ ਬੱਚਾ ਹੈ, ਜਦੋਂ ਬੱਚਾ ਹੱਸਦਾ ਜਾਂ ਰੋਂਦਾ, ਉਹ ਬਹੁਤ ਉੱਚੀ ਪੂਰੀ ਜ਼ੋਰ ਲਾ ਕੇ ਕਿਲਕਾਰੀ ਮਾਰਦਾ, ਮਤਲਬ ਪੂਰਾ ਜ਼ੋਰ ਲਾ ਦਿੰਦਾ। ਇਸੇ ਤਰ੍ਹਾਂ ਇਹਨਾਂ ਜੋਗੀਆਂ ਨੇ, ਇਹਨਾਂ ਸੰਨਿਆਸੀਆਂ ਨੇ ਭਬਕ ਮਾਰੀ ਗੁਰੂ ਨਾਨਕ ਮਹਾਰਾਜ ਜੀ ਦੇ ਸਾਹਮਣੇ, ਬੜਾ ਜ਼ੋਰ ਲਗਾਇਆ, ਜ਼ੋਰ ਲਗਾ ਕੇ ਉੱਠ ਖੜੇ ਕਿ ਗੁਰੂ ਨਾਨਕ ਮਹਾਰਾਜ ਨੇ ਸਾਡੇ ਇਸ ਸੰਨਿਆਸੀਆਂ ਨੂੰ ਕਿਉਂ ਆਖਿਆ ਕਿ ਭਾਈ ਸੰਨਿਆਸ ਲੈਣ ਦੀ ਲੋੜ ਨਹੀਂ, ਤੁਸੀਂ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਰਹਿ ਕੇ ਵੀ ਮੁਕਤ ਹੋ ਸਕਦੇ ਹੋ। ਇਹ ਸੁਣ ਬਚਨ ਜੋਗੀਸਰਾ ਮਾਰ ਕਿਲਕ ਬਹੁ ਰੂਹ ਉਠਾਈ। ਆਪਣੀ ਜਿਹੜੀ ਉਹਨਾਂ ਦੀ ਰੂਹ ਹੈ, ਅੰਦਰਲੇ ਹਾਵ ਭਾਵ ਨੇ, ਉਹ ਉਠਾ ਲਏ, ਬਦਲ ਲਏ, ਇੰਨੇ ਬਦਲ ਲਏ ਜੋ ਉਹਨਾਂ ਦੇ ਅੰਦਰ ਨਫ਼ਰਤ ਲੁਕੀ ਸੀ ਨਾ, ਈਰਖਾ ਲੁਕੀ ਸੀ, ਅੰਦਰ ਸਾੜਾ ਲੁਕਿਆ ਸੀ, ਉਹ ਸਾਰਾ ਸਾਹਮਣੇ ਆ ਗਿਆ। ਕਿਉਂਕਿ ਉੱਥੇ ਜਿਹੜੇ ਲੋਕ ਨੇ ਨਾ, ਉਹ ਬੈਠੇ ਵੇਖ ਰਹੇ ਨੇ ਕਿ ਗੁਰੂ ਨਾਨਕ ਮਹਾਰਾਜ ਤੇ ਜੋਗੀਆਂ ਦੀ ਵਿਚਾਰ ਚਰਚਾ ਚੱਲਦੀ ਹੈ। ਗੁਰੂ ਨਾਨਕ ਮਹਾਰਾਜ ਤਾਂ ਉਹਨਾਂ ਦਾ ਪਾਜ ਉਗਾੜਨਾ ਚਾਹੁੰਦੇ ਸੀ ਕਿ ਭਾਈ ਦੇਖੋ ਆ ਜਿਹੜੇ ਜੋਗੀ ਸਵਾਹ ਮਲ ਕੇ ਬੈਠੇ ਨੇ, ਇਹ ਜੋਗੀ ਜਿਹੜੇ ਆਪਣੇ ਆਪ ਨੂੰ ਬੜੇ ਸ਼ਾਂਤ ਸੁਭਾਅ ਦੇ ਕਹਿੰਦੇ ਨੇ, ਇਹਨਾਂ ਦੇ ਅੰਦਰ ਦੇਖੋ ਕਿੰਨੀ ਈਰਖਾ ਹੈ, ਇਹਨਾਂ ਦੇ ਅੰਦਰ ਦੇਖੋ ਕਿੰਨਾ ਸਾੜਾ ਹੈ, ਇਹਨਾਂ ਦੇ ਅੰਦਰ ਦੇਖੋ ਕਿੰਨੀ ਨਫ਼ਰਤ ਹੈ। ਤਾਂਹੀਓ ਤਾਂ ਪ੍ਰਦਾ ਭਾਈ ਗੁਰਦਾਸ ਜੀ ਨੇ ਆਖਿਆ ਕਿ ਮਾਰ ਕਿਲਕ ਬਹੁ ਰੂਹ ਉਠਾਈ, ਆਪਣੇ ਹਾਵ ਭਾਵ ਹੀ ਇਹਨਾਂ ਨੇ ਬਦਲ ਲਏ। ਕੀ ਕਹਿੰਦੇ ਨੇ? ਖਟ ਦਰਸ਼ਨ ਕੋ ਖੇਦਿਆ। ਗੁਰੂ ਨਾਨਕ ਮਹਾਰਾਜ ਜੀ ਨੇ ਸਾਡੇ ਖਟ ਮਤਲਬ ਛੇ ਦਰਸ਼ਨ ਨੂੰ, ਇਸ ਪੰਥ ਨੂੰ ਰੱਦ ਹੀ ਕਰ ਦਿੱਤਾ ਕਿ ਘਰ-ਬਾਰ ਤਿਆਗਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨਾਂ ਦਾ ਜੋ ਧਰਮ ਹੈ ਜਾਂ ਮਰਿਆਦਾ ਹੈ ਜਾਂ ਪੰਥ ਹੈ, ਉਹ ਕਹਿੰਦਾ ਹੈ ਕਿ ਘਰ-ਬਾਰ ਤਿਆਗ ਕੇ ਚਲੇ ਜਾਓ। ਪਰ ਗੁਰੂ ਨਾਨਕ ਮਹਾਰਾਜ ਜੀ ਨੇ ਤਾਂ ਰੱਦ ਹੀ ਕਰ ਦਿੱਤਾ ਕਿ ਘਰ-ਬਾਰ ਤਿਆਗਣ ਦੀ ਜ਼ਰੂਰਤ ਨਹੀਂ, ਘਰ ਦੇ ਵਿੱਚ ਰਹਿ ਕੇ ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਸਤਿਗੁਰਾਂ ਨੇ ਤਾਂ ਆਖਿਆ ਘਰ ਦੇ ਵਿੱਚ ਰਹਿ ਕੇ ਵੀ ਤੁਸੀਂ ਜੋਗੀ ਬਣ ਸਕਦੇ ਹੋ। ਖਟ ਦਰਸ਼ਨ ਕੋ ਖੇਦਿਆ, ਮਹਾਰਾਜ ਨੇ ਤਾਂ ਰੱਦ ਹੀ ਕਰ ਦਿੱਤਾ ਇਹਨਾਂ ਦੀ ਮਰਿਆਦਾ।
ਕਲਯੁਗ ਨਾਨਕ ਬੇਦੀ ਆਈ। ਇਹ ਕਹਿੰਦੇ ਕਲਯੁਗ ਦੇ ਵਿੱਚ ਜਿਹੜਾ ਗੁਰੂ ਨਾਨਕ ਆਇਆ ਹੈ ਬੇਦੀਆਂ ਦੀ ਕੁੱਲ ਵਿੱਚ, ਇਹਨਾਂ ਨੇ ਤਾਂ ਸਾਡੀ ਮਰਿਆਦਾ ਹੀ ਰੱਦ ਕਰ ਦਿੱਤੀ ਕਿ ਘਰ-ਬਾਰ ਤਿਆਗਣ ਦੀ ਜ਼ਰੂਰਤ ਨਹੀਂ ਹੈ। ਹੁਣ ਜਦੋਂ ਉਹਨਾਂ ਦੇ ਉਸ ਮਰਿਆਦਾ ਨੂੰ ਹੀ ਗੁਰੂ ਨਾਨਕ ਮਹਾਰਾਜ ਰੱਦ ਕਰ ਦਿੰਦੇ ਨੇ, ਫਿਰ ਉਹ ਚੁੱਪ ਕਰਕੇ ਥੋੜ੍ਹੀ ਬੈਠਣ ਵਾਲੇ ਨੇ। ਸਿੱਧ ਬੋਲਣ ਸਭ ਅਵਖਦੀਆਂ, ਫਿਰ ਜਿਹੜੀਆਂ ਵੀ ਇਹਨਾਂ ਨੂੰ ਕਰਾਮਾਤਾਂ ਆਉਂਦੀਆਂ ਸੀ, ਕਰਾਮਾਤਾਂ ਹੁੰਦੀਆਂ ਨੇ ਜਾਂ ਜਾਦੂ ਹੁੰਦਾ ਹੈ ਅੱਖਾਂ ਦਾ ਧੋਖਾ। ਸੋ ਗੁਰੂ ਪਿਆਰਿਓ, ਅਸੀਂ ਅੱਜ YouTube 'ਤੇ ਵੇਖਦੇ ਹਾਂ ਕਿ ਵੱਡੇ ਤੋਂ ਵੱਡੇ ਇੱਥੇ ਡੈਨਮੋ ਵਰਗੇ ਜਾਦੂਗਰ ਨੇ ਜਿਹੜੇ ਆਪਣਾ ਜਾਦੂ ਵਿਖਾ ਕੇ ਪੈਸੇ ਇਕੱਠੇ ਕਰਦੇ ਨੇ। ਕੋਈ ਐਸਾ ਜਾਦੂਗਰ ਹੈ ਜਿਹੜਾ ਜਾਦੂ ਦੇ ਨਾਲ ਪੈਸੇ ਬਣਾ ਦੇਵੇ? ਤੁਸੀਂ ਜਿੱਥੇ ਵੀ ਜਾਦੂ ਵੇਖਣ ਜਾਓਗੇ, ਭਾਵੇਂ ਤੁਸੀਂ ਪੈਲਸਾਂ ਵਿੱਚ ਜਾਂਦੇ ਹੋ, ਭਾਵੇਂ ਤੁਸੀਂ ਥੀਏਟਰਾਂ ਦੇ ਵਿੱਚ ਜਾਂਦੇ ਹੋ, ਭਾਵੇਂ ਤੁਸੀਂ ਸਰਕਸਾਂ ਦੇ ਵਿੱਚ ਜਾਦੂ ਵੇਖਣ ਜਾਂਦੇ ਹੋ, ਉੱਥੇ ਟਿਕਟ ਜ਼ਰੂਰ ਰੱਖੀ ਹੁੰਦੀ ਹੈ, ਕਿਉਂਕਿ ਕੋਈ ਵੀ ਜਾਦੂਗਰ ਪੈਸੇ ਨਹੀਂ ਬਣਾ ਸਕਦਾ। ਪੈਸੇ ਸਿਰਫ ਤੇ ਸਿਰਫ ਸਰਕਾਰ ਬਣਾ ਸਕਦੀ ਹੈ। ਜੇ ਇਹਨਾਂ ਕੋਲੇ ਸੱਚਮੁੱਚ ਜਾਦੂ ਹੈ, ਫਿਰ ਪੈਸੇ ਕਿਉਂ ਨਹੀਂ ਬਣਾ ਲੈਂਦੇ? ਤੇ ਜਿਨ੍ਹਾਂ ਨੂੰ ਜਾਦੂ ਆਉਂਦਾ, ਫਿਰ ਉਹਨਾਂ ਨੂੰ ਪੈਸਿਆਂ ਦੀ ਕੀ ਲੋੜ ਹੈ? ਇਹਦਾ ਮਤਲਬ ਲੋਕਾਂ ਦੀਆਂ ਅੱਖਾਂ ਦੇ ਧੋਖੇ ਨੂੰ ਕਰਾਮਾਤ ਜਾਂ ਜਾਦੂ ਆਖਿਆ ਗਿਆ। ਸੋ ਗੁਰੂ ਪਿਆਰਿਓ, ਜਦੋਂ ਇਹ ਜਿਹੜੇ ਸਿੱਧ ਨੇ ਜਾਂ ਜਿਹੜੇ ਜੋਗੀ ਨੇ, ਜਦੋਂ ਇਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਗੱਲ ਸੁਣਦੇ ਨੇ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਸਾਡੀ ਮਰਿਆਦਾ ਹੀ ਰੱਦ ਕਰ ਦਿੱਤੀ, ਭਾਈ ਗੁਰਦਾਸ ਜੀ ਆਖਦੇ ਨੇ ਸਿੱਧ ਬੋਲਣ ਸਭ ਅਵਖਦੀਆਂ, ਆਪਣੀਆਂ ਕਰਾਮਾਤਾਂ ਵਿਖਾਉਣ ਲੱਗੇ ਲੋਕਾਂ ਦੇ ਸਾਹਮਣੇ। ਹੁਣ ਗੁਰੂ ਨਾਨਕ ਮਹਾਰਾਜ ਨੂੰ ਤਾਂ ਇਹਨਾਂ ਦਾ ਪਤਾ ਸੀ, ਪਰ ਇਹਨਾਂ ਨੇ ਤੰਤਰ ਮੰਤਰ ਕੀ ਧੁਨੋਂ ਚੜਾਈ। ਧੁਨ ਦਾ ਮਤਲਬ ਆਵਾਜ਼, ਆਪਣੇ ਤੰਤਰਾਂ ਮੰਤਰਾਂ ਦੀ ਆਵਾਜ਼ ਉੱਚੀ ਕਰ ਲਈ, ਉੱਚੀ ਉੱਚੀ ਰੌਲਾ ਪਾਉਣ ਲੱਗ ਗਏ ਵੀ ਅਸੀਂ ਤਾਂ ਗੁਰੂ ਨਾਨਕ ਮਹਾਰਾਜ ਨੂੰ ਹੁਣੇ ਹੀ ਰਾਖ ਕਰ ਦਿਆਂਗੇ, ਸਵਾਹ ਕਰ ਦਿਆਂਗੇ, ਭਸਮ ਕਰ ਦਿਆਂਗੇ। ਪਰ ਗੁਰੂ ਨਾਨਕ ਮਹਾਰਾਜ ਕਿੱਥੇ ਇਹਨਾਂ ਦੇ ਸਾਹਮਣੇ? ਗੁਰੂ ਨਾਨਕ ਮਹਾਰਾਜ ਨੂੰ ਇਹ ਕੁਛ ਨਹੀਂ ਕਰ ਸਕਦੇ, ਕਿਉਂਕਿ ਗੁਰੂ ਨਾਨਕ ਮਹਾਰਾਜ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਨੇ। ਹੁਣ ਕੀ ਹੁੰਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਰੂਪ ਵਟਾਏ ਜੋਗੀਆਂ, ਜੋਗੀਆਂ ਨੇ ਆਪਣੇ ਰੂਪ ਹੀ ਵਟਾ ਲਏ। ਜਦੋਂ ਰੂਪ ਵਟਾਏ ਤਾਂ ਭਾਈ ਗੁਰਦਾਸ ਜੀ ਆਖਦੇ ਨੇ ਸਿੰਘ ਸ਼ੇਰ ਬਣ ਗਿਆ, ਸ਼ੇਰ ਵਾਂਗੂ ਗਰਜਣ ਲੱਗ ਗਿਆ, ਦਹਾੜਾਂ ਮਾਰਨ ਲੱਗ ਗਿਆ। ਮਤਲਬ ਸਰੀਰਕ ਤੌਰ ਤੇ ਸ਼ੇਰ ਨਹੀਂ ਬਣਿਆ, ਅੰਦਰੋਂ ਆਪਣੇ ਹਾਵ ਭਾਵ ਇੰਨੇ ਬਦਲੇ ਕਿ ਗੁਰੂ ਨਾਨਕ ਮਹਾਰਾਜ ਨੂੰ ਸ਼ੇਰ ਵਾਂਗ ਦਹਾੜਨ ਲੱਗ ਗਿਆ। ਪਰ ਗੁਰੂ ਨਾਨਕ ਮਹਾਰਾਜ ਕਿਤੇ ਡਰਨ ਵਾਲੇ ਨੇ? ਬਾਘ ਬਘਿਆੜ ਵਾਂਗ ਇਹਨਾਂ ਦੇ ਵਿੱਚੋਂ ਇੱਕ ਬਣ ਗਿਆ, ਬਘਿਆੜ ਵਾਂਗ ਭਬਕਾ ਮਾਰਨ ਲੱਗ ਗਿਆ। ਬਹੁਤ ਚਲਤ ਦਿਖਾਈ, ਆਪਣੇ ਆਪਣੇ ਚਰਿੱਤਰ ਦਿਖਾਉਂਦੇ ਨੇ। ਇੱਕ ਪਰ ਕਰਕੇ ਉੱਡਰਨ, ਇੱਕ ਤਾਂ ਪੰਛੀਆਂ ਵਾਂਗ ਉੱਡਣ ਲੱਗ ਗਿਆ। ਉਹ ਸਰੀਰਕ ਤੌਰ ਤੇ ਨਹੀਂ ਉੱਡਦਾ ਸੀ, ਮਤਲਬ ਗੱਲਾਂ ਦੇ ਵਿੱਚ ਏਡੀਆਂ ਵੱਡੀਆਂ ਵੱਡੀਆਂ ਫੜਾਂ ਮਾਰਦਾ ਸੀ ਕਿ ਹੇ ਗੁਰੂ ਨਾਨਕ ਮੈਂ ਇਹ ਕਰ ਦੂੰ, ਹੇ ਗੁਰੂ ਨਾਨਕ ਮੈਂ ਉਹ ਕਰ ਦੂੰ। ਇੰਨੀਆਂ ਉੱਚੀ ਉੱਚੀ ਉਹ ਚੀਕਾਂ ਮਾਰਦਾ ਸੀ ਜਿਵੇਂ ਕੋਈ ਪੰਛੀ ਆਕਾਸ਼ ਦੇ ਵਿੱਚ ਉੱਡ ਰਿਹਾ ਹੈ। ਪੰਖੀ ਜਿਵੇਂ ਰਹਿ ਲਾਈ, ਜਿਵੇਂ ਪੰਛੀ ਆਕਾਸ਼ ਵਿੱਚ ਉੱਡ ਰਿਹਾ ਹੋਵੇ, ਇਸ ਤਰ੍ਹਾਂ ਇੱਕ ਜੋਗੀ ਐਡੀਆਂ ਵੱਡੀਆਂ ਵੱਡੀਆਂ ਤੇ ਉੱਚੀ ਉੱਚੀਆਂ ਗੱਲਾਂ ਕਰ ਰਿਹਾ ਸੀ, ਰੌਲਾ ਪਾ ਰਿਹਾ ਸੀ, ਹੇ ਗੁਰੂ ਨਾਨਕ ਮੈਂ ਸਭ ਕੁਛ ਇੱਧਰ ਦਾ ਉੱਧਰ ਕਰ ਦੂੰਗਾ। ਮਹਾਰਾਜ ਕਹਿੰਦੇ ਹੋਣਾ ਤੁਹਾਡੇ ਤੋਂ ਕੱਖ ਨਹੀਂ। ਇਹ ਅਲੰਕਾਰ ਵਰਤੇ ਗਏ ਨੇ। ਕਿਵੇਂ ਅਲੰਕਾਰ ਵਰਤੇ ਨੇ, ਭਾਈ ਗੁਰਦਾਸ ਜੀ ਨੇ ਕਲੀਅਰ ਕੀਤਾ ਵਾ।
ਅਗਲੀ ਪੰਕਤੀਆਂ ਦੇ ਵਿੱਚ ਆਪਾਂ ਨੂੰ ਕਲੀਅਰ ਹੋ ਜਾਏਗਾ, ਸਪਸ਼ਟ ਹੋ ਜਾਏਗਾ ਕਿ ਇਹ ਸਰੀਰਕ ਤੌਰ ਤੇ ਨਹੀਂ ਰੂਪ ਵਟਾਏ, ਇਹਨਾਂ ਨੇ ਭਾਈ ਗੁਰਦਾਸ ਜੀ ਨੇ ਅਲੰਕਾਰ ਵਰਤੇ ਨੇ ਕਿ ਇਹਨਾਂ ਦੇ ਹਾਵ ਭਾਵ ਬਦਲ ਗਏ ਸੀ, ਇਹਨਾਂ ਦੀ ਬੋਲ ਬਾਣੀ ਬਦਲ ਗਈ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ, ਕਿਉਂਕਿ ਗੁਰੂ ਨਾਨਕ ਮਹਾਰਾਜ ਦੇ ਇਹਨਾਂ ਨੇ ਗੁਰੂ ਨਾਨਕ ਮਹਾਰਾਜ ਜੀ ਨੇ ਇਹਨਾਂ ਦੇ ਖੱਟ ਦਰਸ਼ਨ ਨੂੰ ਰੱਦ ਕਰ ਦਿੱਤਾ। ਇੱਕ ਨਾਗ ਹੋਏ ਪੌਣ ਛੋੜਿਆ, ਇੱਕ ਤਾਂ ਨਾਗ ਦੇ ਵਾਂਗ, ਸੱਪ ਦੇ ਵਾਂਗ ਪੌਣ ਮਤਲਬ ਹਵਾ ਛੱਡਦਾ, ਫੁੰਕਾਰੇ ਮਾਰਦਾ, ਜ਼ਹਿਰ ਕੱਢਦਾ ਮੂੰਹ ਦੇ ਵਿੱਚੋਂ ਗੁਰੂ ਨਾਨਕ ਮਹਾਰਾਜ ਦੇ ਖਿਲਾਫ। ਇੱਕ ਨਾ ਵਰਖਾ ਅਗਨ ਵਸਾਈ, ਇੱਕ ਤਾਂ ਅੱਗ ਵਾਂਗ ਮੂੰਹ ਦੇ ਵਿੱਚੋਂ ਅਜਿਹੀ ਬੋਲੀ ਬੋਲ ਰਿਹਾ ਹੈ ਜਿਵੇਂ ਮੰਨੋ ਕੋਈ ਮੂੰਹ ਦੇ ਵਿੱਚੋਂ ਅੱਗ ਹੀ ਵਗਾ ਰਿਹਾ ਹੋਵੇ। ਹੁਣ ਦੇਖੋ, ਜੇ ਕੋਈ ਮੂੰਹ ਦੇ ਵਿੱਚੋਂ ਅੱਗ ਕੱਢੇਗਾ ਤਾਂ ਪਹਿਲਾਂ ਤਾਂ ਉਹਦਾ ਹੀ ਮੂੰਹ ਸੜੇਗਾ ਨਾ। ਇਸ ਕਰਕੇ ਸਰੀਰਕ ਤੌਰ ਤੇ ਅੱਗ ਨਹੀਂ ਕੱਢੀ, ਬੋਲਬਾਣੀ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਤੀ ਅਜਿਹੇ ਸ਼ਬਦ ਬੋਲਦੇ ਸਨ ਤੇ ਗੁਰੂ ਨਾਨਕ ਮਹਾਰਾਜ ਚੁੱਪ ਕਰਕੇ ਸ਼ਾਂਤ ਬੈਠੇ ਨੇ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਉਹ ਜਿੰਨੇ ਵੀ ਉਹ ਸ਼ਿਵਰਾਤਰੀ ਦੇ ਮੇਲੇ ਤੇ ਲੋਕ ਪਹੁੰਚੇ ਸਨ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਸੀ, ਭਾਈ ਜਿਨ੍ਹਾਂ ਜੋਗੀਆਂ ਸਾਧਾਂ ਨੂੰ ਤੁਸੀਂ ਬਹੁਤ ਸ਼ਾਂਤ ਸਮਝਦੇ ਸੀ, ਦੇਖੋ ਇਹਨਾਂ ਦਾ ਅਸਲੀ ਰੂਪ ਕੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਤਾਰੇ ਤੋੜੇ ਭੰਗਰਨਾਥ, ਭੰਗਰਨਾਥ ਨੇ ਤਾਂ ਤਾਰੇ ਹੀ ਤੋੜ ਲਿਆਂਦੇ, ਤਾਰਾ ਨਹੀਂ, ਤਾਰਾ ਇੱਕ ਹੁੰਦਾ, ਤਾਰੇ ਬਹੁ ਵਚਨ ਆ ਇੱਥੇ। ਹੁਣ ਗੁਰੂ ਪਿਆਰਿਓ, ਇਹ ਜਿਹੜੇ ਤਾਰੇ ਅਸੀਂ ਆਸਮਾਨ ਵਿੱਚ ਵੇਖਦੇ ਹਾਂ, ਕੀ ਇਹ ਤੋੜ ਕੇ ਲਿਆਂਦੇ? ਪਹਿਲੀ ਗੱਲ ਤਾਂ ਇਹ ਜਿਹੜੇ ਤਾਰੇ ਨੇ ਇੱਥੋਂ ਦਸ ਲੱਖ ਕਿਲੋਮੀਟਰ ਦੂਰ ਨੇ, ਕਈ ਦਸ ਲੱਖ ਹਜ਼ਾਰ ਕਹਿੰਦੇ ਨੇ, ਮਤਲਬ ਕਰੋੜਾਂ ਕਿਲੋਮੀਟਰ ਇੱਥੋਂ ਦੂਰ ਨੇ ਇਹ ਤਾਰੇ। ਪਹਿਲਾਂ ਤਾਂ ਪਹੁੰਚਣ ਨੂੰ ਬਹੁਤ ਸਾਲ ਲੱਗ ਜਾਣਗੇ, ਫਿਰ ਕਹਿੰਦੇ ਤੋੜਨਾ, ਇਹ ਛੋਟਾ ਜਿਹਾ ਥੋੜ੍ਹੀ ਹੈ, ਇਹ ਤਾਂ ਸਾਡੀ ਇਸ ਧਰਤੀ, ਇਸ ਸੂਰਜ, ਇਸ ਬਨਸਪਤੀ ਜਾਂ ਗ੍ਰਹਿਾਂ ਤੋਂ ਵੀ ਬਹੁਤ ਵੱਡੇ ਵੱਡੇ ਨੇ। ਪਹਿਲੀ ਗੱਲ ਤਾਂ ਇਹ ਤੋੜੇ ਨਹੀਂ ਜਾ ਸਕਦੇ, ਧਰਤੀ ਤੇ ਹੀ ਨਹੀਂ ਆ ਸਕਦੇ, ਸੂਰਜ, ਚੰਦਰਮਾ, ਮੰਗਲ ਗ੍ਰਹਿ ਵਰਗੇ ਭਸਮ ਹੋ ਜਾਣਗੇ, ਖਤਮ ਹੋ ਜਾਣਗੇ ਜੇ ਇੱਕ ਤਾਰਾ ਟੁੱਟ ਜਾਵੇ। ਤੇ ਦੂਜੀ ਗੱਲ ਇਹ ਕਿ ਉਹ ਤਾਰਿਆਂ ਕੋਲ ਕੋਈ ਪਹੁੰਚ ਨਹੀਂ ਸਕਦਾ। ਤੀਜੀ ਗੱਲ ਇਹ ਕਿ ਇਹ ਜਿਹੜੇ ਤਾਰੇ ਨੇ ਇਹ ਐਡੇ ਵੱਡੇ ਤੇ ਇੰਨੇ ਵਿਸ਼ਾਲ ਨੇ, ਇਹ ਧਰਤੀ ਤੇ ਆ ਹੀ ਨਹੀਂ ਸਕਦੇ। ਫਿਰ ਭੰਗਰਨਾਥ ਨੇ ਕਿਹੜੇ ਤਾਰੇ ਤੋੜੇ? ਇੱਥੇ ਭਾਈ ਗੁਰਦਾਸ ਜੀ ਅਲੰਕਾਰ ਵਰਤਦੇ ਨੇ। ਜਿਹੜੇ ਅੱਜ ਅਸੀਂ ਤਾਰੇ ਵੇਖਦੇ ਹਾਂ ਨਾ, ਇਹ ਅੱਜ ਤੋਂ ਦਸ ਹਜ਼ਾਰ ਸਾਲ ਜਾਂ ਦਸ ਹਜ਼ਾਰ ਕਰੋੜ ਸਾਲ ਪਹਿਲਾਂ ਦੇ ਨੇ। ਜੇ ਅੱਜ ਅਸੀਂ ਅੱਜ ਦੇ ਤਾਰੇ ਵੇਖਣੇ ਆ ਨਾ, ਤਾਂ ਸਾਨੂੰ ਦਸ ਹਜ਼ਾਰ ਕਰੋੜ ਸਾਲ ਅੱਗੇ ਜਾਣਾ ਪੈਣਾ, ਤਾਂ ਕਿਤੇ ਅੱਜ ਦੇ ਤਾਰੇ ਵੇਖ ਸਕਦੇ ਹਾਂ ਅਸੀਂ। ਇਹ ਤਾਂ ਪਤਾ ਨਹੀਂ ਸਾਡੇ ਤੋਂ ਕਿੰਨੇ ਕਿਲੋਮੀਟਰ ਦੂਰ ਨੇ, ਇਹ ਕਰੋੜਾਂ ਦੇ ਵਿੱਚ ਕਿਲੋਮੀਟਰਾਂ ਦੇ ਵਿੱਚ ਦੂਰ ਨੇ। ਇਸ ਕਰਕੇ ਗੁਰੂ ਪਿਆਰੋ ਭਾਈ ਗੁਰਦਾਸ ਜੀ ਨੇ ਇੱਥੇ ਅਲੰਕਾਰ ਵਰਤਿਆ ਹੈ, ਤਾਰੇ ਤੋੜੇ ਭੰਗਰਨਾਥ। ਜਿਹੜਾ ਉਹਨਾਂ ਜੋਗੀਆਂ ਦਾ ਮੁਖੀ ਭੰਗਰਨਾਥ ਸੀ, ਉਹ ਅਜਿਹੀਆਂ ਗੱਲਾਂ ਕਰਦਾ ਸੀ ਕਿ ਮੈਂ ਤਾਂ ਤਾਰੇ ਹੀ ਤੋੜ ਲਿਆਊਂ। ਤਾਰੇ ਤੋੜਨ ਵਾਲੀਆਂ ਗੱਲਾਂ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਕਰਦਾ ਸੀ, ਪਰ ਗੁਰੂ ਨਾਨਕ ਮਹਾਰਾਜ ਸ਼ਾਂਤ ਬੈਠੇ ਨੇ।
ਤਾਰੇ ਤੋੜੇ ਭੰਗਰਨਾਥ ਇੱਕ ਚੜ੍ਹ ਮਿਰਗਾਨੀ, ਮਿਰਗਾਨੀ ਮਿਰਗ ਦੀ ਖੱਲ ਹੁੰਦੀ ਹੈ, ਉਹਦੇ ਤੇ ਬੈਠ ਕੇ ਜਲ ਤਰ ਜਾਈ, ਜਲ ਦੇ ਉੱਤੇ ਤਰਨ ਵਾਲੀਆਂ ਗੱਲਾਂ ਕਰਦੇ ਸਨ। ਜਿਵੇਂ ਕੋਈ ਬੰਦਾ ਪਾਣੀ ਦੇ ਉੱਤੇ ਤਰਦਾ ਹੋਵੇ ਨਾ, ਇਸ ਤਰ੍ਹਾਂ ਇਹ ਗੁਰੂ ਨਾਨਕ ਮਹਾਰਾਜ ਜੀ ਦੇ ਉੱਤੇ ਜਲ ਦੇ ਉੱਤੇ ਤਰਨ ਵਰਗੀਆਂ ਲੋਕ ਇਹ ਜੋਗੀ ਗੱਲਾਂ ਕਰ ਰਹੇ ਸਨ। ਸਿੱਧਾਂ ਅਗਨ ਨਾ ਬੁਝੇ ਬੁਝਾਈ, ਇਹਨਾਂ ਸਿੱਧਾਂ ਦੇ ਅੰਦਰ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਅੱਗ ਸੀ, ਨਫ਼ਰਤ ਦੀ ਅੱਗ, ਅੰਦਰ ਜਿਹੜਾ ਸਾੜਾ ਸੀ, ਈਰਖਾ ਦੀ ਅੱਗ, ਭਾਈ ਗੁਰਦਾਸ ਜੀ ਕਹਿੰਦੇ ਸਿਧਾਂ ਅਗਨ ਨਾ ਬੁਝੈ ਬੁਝਾਈ, ਇਹਨਾਂ ਦੀ ਅੱਗ ਨਹੀਂ ਕੋਈ ਬੁਝਾ ਸਕਦਾ। ਪਰ ਗੁਰੂ ਨਾਨਕ ਮਹਾਰਾਜ ਜੀ ਨੇ ਇਹਨਾਂ ਦੀ ਈਰਖਾ ਵਾਲੀ, ਨਫ਼ਰਤ ਵਾਲੀ, ਦਵੈਸ਼ ਭਾਵਨਾ ਵਾਲੀ ਅੱਗ ਨੂੰ ਬੁਝਾ ਦਿੱਤਾ। ਕਿਵੇਂ ਬੁਝਾਇਆ? ਭਾਈ ਗੁਰਦਾਸ ਜੀ ਅਗਲੀ ਪੌੜੀ ਦੇ ਵਿੱਚ, ਬਿਆਲੀ ਨੰਬਰ ਪੌੜੀ ਦੇ ਵਿੱਚ ਲਿਖਦੇ ਨੇ। ਸੋ ਗੁਰੂ ਪਿਆਰਿਓ, ਬਿਆਲੀ ਨੰਬਰ ਪੌੜੀ ਆਪਾਂ ਕੱਲ੍ਹ ਨੂੰ ਪੜ੍ਹਾਂਗੇ, ਕੱਲ੍ਹ ਨੂੰ ਜਾਣਾਂਗੇ। ਇਸ ਕਰਕੇ ਅੱਜ ਦਾ ਜਿਹੜਾ ਇਤਿਹਾਸ ਹੈ ਇਹ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ ਬੱਚਿਆਂ, ਸਾਡੇ ਪਰਿਵਾਰਾਂ ਨੂੰ ਪਤਾ ਲੱਗ ਸਕੇ, ਵੱਧ ਤੋਂ ਵੱਧ ਸੰਗਤਾਂ ਨੂੰ ਪਤਾ ਲੱਗ ਸਕੇ। ਅਗਲਾ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।